ਇਹ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਦਿੱਲੀ ਦੀਆਂ ਨਹੀਂ ਬਲਕਿ ਪੰਜਾਬ ਦੀਆਂ ਨੇ। ਪੰਜਾਬ ਦੇ ਜਲੰਧਰ ਦੇ ਵਿੱਚ ਵੀ ਅਜਿਹੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਕਾਲਾ ਸਿੰਘਾ ਰੋਡ ਤੇ ਕੋਟ ਸਦੀਕ ਦੇ ਵਿੱਚ ਦੋ ਮਹੀਨਿਆਂ ਤੋਂ ਪਾਣੀ ਦੀ ਸਮੱਸਿਆ ਚੱਲ ਰਹੀ ਹੈ, ਜਿਸ ਕਰਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਤੇ ਅੱਜ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਦੇ ਵੱਲੋਂ ਧਰਨਾ ਵੀ ਲਗਾਇਆ ਗਿਆ। ਇਸੇ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਮਹਿਲਾਵਾਂ ਨੇ ਦੱਸਿਆ ਕਿ ਪਿਛਲੇ ਦੋ ਮਹੀਨੇ ਤੋਂ ਉਹਨਾਂ ਦੇ ਇਲਾਕੇ ਦੇ ਵਿੱਚ ਪਾਣੀ ਨਹੀਂ ਆ ਰਿਹਾ। ਮਹਿਲਾਵਾਂ ਦਾ ਕਹਿਣਾ ਹੈ ਕਿ ਇੰਨੀ ਗਰਮੀ ਦੇ ਵਿੱਚ ਵੀ ਪ੍ਰਸ਼ਾਸਨ ਨੂੰ ਕਈ ਵਾਰ ਪਾਣੀ ਨੂੰ ਲੈ ਕੇ ਉਹ ਗੁਹਾਰ ਲਗਾ ਚੁੱਕੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾਂਦੇ, ਸਿਰਫ ਟੈਂਕਰ ਭੇਜ ਕੇ ਕੰਮ ਸਾਰ ਦਿੱਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਟੈਂਕਰ ਆਉਣ ਦੇ ਨਾਲ ਮਸਲਾ ਹੱਲ ਨਹੀਂ ਹੋ ਜਾਂਦਾ। ਉਹਨਾਂ ਕਿਹਾ ਕਿ ਤਪਦੀ ਗਰਮੀ ਦੇ ਵਿੱਚ ਰੋਜ਼ਾਨਾ ਪਾਣੀ ਦੇ ਟੈਂਕਰਾਂ ਤੋਂ ਪਾਣੀ ਭਰ ਕੇ ਵੀ ਉਹ ਲੋਕ ਪਰੇਸ਼ਾਨ ਹੋ ਗਏ ਨੇ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਤੁਸੀਂ ਵੀ ਵੇਖੋ ਕਿੰਜ ਇਹ ਮੁਹੱਲਾ ਨਿਵਾਸੀ ਪਾਣੀ ਦੇ ਕਰਕੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਦਿੱਲੀ ਵਰਗੇ ਹਾਲਾਤ ਜਲੰਧਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੇ ਨੇ।
ਪਤਾ ਹੀ ਨਾਮ ਦੱਸ ਦਿਓ ਆਪਣਾ, ਕੀ ਹੋਇਆ ਕੀ ਹੈ?
ਭਾਜੀ, ਮੈਂ ਕੋਟ ਸਦੀਕ ਤੋਂ ਵਾਸੀ ਰਾਣੀ ਬੋਲ ਰਹੀ ਹਾਂ।
ਹੂੰ।
ਸਾਡੇ ਨਾ ਪਾਣੀ ਨਹੀਂ ਵੀਹ ਪੱਚੀ ਦਿਨ ਤੋਂ ਆ ਰਿਹਾ।
ਹੂੰ।
ਠੀਕ ਆ, ਸਾਡਾ ਕੋਈ ਮਸਲਾ ਹੱਲ ਨਹੀਂ ਕਰ ਰਿਹਾ ਹੈਗਾ।
ਹੂੰ।
ਵੋਟਾਂ ਲੈ ਜਾਂਦੇ ਆ, ਮੁੜ ਕੇ ਨਹੀਂ ਕੋਈ ਆਉਂਦਾ ਹੈਗਾ।
ਹੂੰ। ਹੂੰ ਤੇ ਹੁਣ ਇੱਥੇ ਧਰਨਾ ਲਾ ਕੋਈ ਉੱਚ ਅਧਿਕਾਰੀ ਮਿਲਿਆ, ਅ, ਆਇਆ? ਕਿੰਨੀ ਚਿਰ ਤੋਂ ਇੱਥੇ ਧਰਨਾ ਲਾ ਕੇ ਬੈਠੇ ਹੋ?
ਅਸੀਂ ਸਵੇਰ ਦੇ ਅੱਠ ਵਜੇ ਦੀਆਂ ਬੈਠੀਆਂ ਆ।
ਹੂੰ ਹੂੰ
ਠੀਕ ਆ, ਐਸਡੀਓ ਆਈ ਸੀਗੀ, ਉਹ ਕਹਿੰਦੀ ਟੈਂਕਰ ਮੰਗਵਾਉਂਦੇ ਆ।
ਹੂੰ।
ਟੈਂਕਰਾਂ ਨਾਲ ਭਾਜੀ ਪਾਣੀ ਦਾ ਮਸਲਾ ਹੱਲ ਹੋ ਜਾਊਗਾ?
ਹੂੰ।
ਘੱਟੋ ਘੱਟ ਤਿੰਨ ਚਾਰ ਹਜ਼ਾਰ ਪਿੱਛੇ ਘਰ ਆ ਸਾਡਾ।
ਹੂੰ।
ਠੀਕ ਆ ਨਾ, ਏਦਾਂ ਮਸਲੇ ਨਹੀਂ ਹੱਲ ਹੁੰਦੇ। ਪਾਣੀ ਕਿੰਨਾ ਘਟਾਵਾਂਗੇ ਪਹਿਲਾਂ ਤੁਸੀਂ ਆਪ
ਹੂੰ। ਤੇ ਹੁਣ ਫਿਰ ਕਿਵੇਂ ਚੱਲ ਰਿਹਾ? ਦੋ ਮਹੀਨੇ ਤੋਂ ਪਾਣੀ ਨਹੀਂ ਆ ਰਿਹਾ ਤੇ ਕਿਵੇਂ ਗੁਜ਼ਾਰਾ ਕਰ ਰਹੇ ਹੋ?
ਪਾਣੀ ਜਿਨ੍ਹਾਂ ਦੇ ਸਲੈਂਸੀਬਲ ਮੋਟਰ ਆ ਨਾ, ਉਹਨਾਂ ਦੇ ਉਹ ਭਰ ਕੇ ਲਿਆਈਦਾ। ਕਈ ਬੁੜੀਆਂ ਤਾਂ ਸਾਡੀਆਂ ਕੱਲ ਮੋਟਰਾਂ ਤੇ ਧੋ ਕੇ ਲਿਆਈਆਂ ਖੱਤਿਆਂ ਦੇ ਵਿੱਚ।
ਹੂੰ। ਹੂੰ।
ਇਹ ਜਿਹੜੀਆਂ ਫਸਲਾਂ ਚੜੀਆਂ, ਕੱਲ ਨੂੰ ਕੋਈ ਉਨੀ ਨਿੱਕੀ ਗੱਲ ਹੋ ਜਾਵੇ, ਕੌਣ ਜ਼ਿੰਮੇਵਾਰ ਆ?
ਹੂੰ ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਕਰਦੇ ਆ, ਸਾਡੇ ਨਾ ਮਹੱਲੇ ਦੇ ਵਿੱਚ ਮੋਟਰ ਲੱਗਣੀ ਚਾਹੀਦੀ ਆ ਵੱਖਰੀ।
ਹੂੰ।
ਠੀਕ ਆ, ਇਸ ਕਰਕੇ ਅਸੀਂ ਨਹੀਂ ਤਾਂ ਰੋਜ਼ ਧਰਨਾ ਲਾਵਾਂਗੇ, ਰੋਜ਼ ਇਹੀ ਧਰਨਾ ਲਾਵਾਂਗੇ। ਸਾਡਾ ਜੇ ਨਾ ਮਸਲਾ ਹੱਲ ਹੋਇਆ, ਕੋਈ ਨਾ ਕੋਈ ਆਊਗਾ। ਵੋਟਾਂ ਵਾਲੇ ਹੱਥ ਜੋ ਜੋੜ ਕੇ ਆ ਜਾਂਦੇ ਆ, ਉਦੋਂ ਤਾਂ ਗੋਡਿਆਂ ਤੋਂ ਲਾ ਕੇ ਪੈਰਾਂ ਤੱਕ ਮੱਥਾ ਟੇਕਦੇ ਆ, ਪੈਰੀ ਹੱਥ ਲਾਉਂਦੇ ਆ।
ਹੂੰ। ਹੂੰ।
ਮੁੜ ਕੇ ਸਾਡੀ ਕੋਈ ਬਾਤ ਨਹੀਂ ਪੁੱਛਦਾ ਗਰੀਬਾਂ ਦੀ। ਏਦਾਂ ਥੋੜ੍ਹਾ ਭਾਜੀ ਚੰਗਾ ਲੱਗਦਾ ਨਾ।
ਠੀਕ ਠੀਕ।
ਅਸੀਂ ਵੀ ਦੇਖੋ, ਅਸੀਂ ਕਿਹੜਾ ਹੁਣ ਕੁੜੀ।
ਤੇ ਹੁਣ ਕਿੰਨੇ ਸਮੇਂ ਲਈ ਇੱਥੇ ਧਰਨਾ ਲਾਇਆ ਗਿਆ ਹੈਗਾ?
ਅਸੀਂ ਸਵੇਰ ਦੀ ਅੱਠ ਵਜੇ ਦੀਆਂ ਬੈਠੀਆਂ ਆ।
ਨਹੀਂ, ਹੁਣ ਅ, ਖਤਮ ਕਰਨ ਦੀ ਕੋਸ਼ਿਸ਼ ਹੈ ਕਿ ਹੂੰ।
ਕਾਰਨ ਜਿੰਨਾ ਚਿਰ ਕੋਈ ਆਉਂਦਾ ਨਹੀਂਗਾ, ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਏਦਾਂ ਹੀ ਬੈਠਾਂਗੇ। ਅਗਰ ਸਾਡੀਆਂ ਬੀਬੀਆਂ ਨੂੰ ਜਾਂ ਸਾਡੇ ਕੋਈ ਬਾਪ ਭਰਾਵਾਂ ਨੂੰ, ਕੋਈ ਵੀਰਾਂ ਨੂੰ ਕੁਝ ਹੋ ਗਿਆ, ਉਹ ਜ਼ਿੰਮੇਵਾਰ ਉਹ ਹੋਣਗੇ, ਪ੍ਰਸ਼ਾਸਨ ਹੋਊਗਾ, ਠੀਕ ਆ।
ਠੀਕ ਠੀਕ ਠੀਕ।
Bureau report, the seven News India.